ਕੋਈ ਵੀ ਸੂਟ ਲਵੋ ਜੀ, 250 ਰੁਪਏ ਰੇਂਜ ਹੈ ਜੀ। 300-300 ਰੁਪਏ 'ਚ ਇੱਦਾਂ ਦੇ ਸੂਟ ਮਿਲਣੇ ਆ ਜੀ 450 ਦੀ ਰੇਂਜ, ਲਟਕਣ ਵਾਲਾ ਡਿਜ਼ਾਈਨ ਜੈਪੁਰੀ ਲੈਣਾ 450 ਰੁਪਏ ਦੇ ਵਿੱਚ, ਸਿਰਫ 450 ਦੀ ਰੇਂਜ। ਲੋ ਜੀ, 27 ਜੂਨ ਤੋਂ ਸੇਲ ਸ਼ੁਰੂ ਹੋਣ ਲੱਗੀ ਹੈ ਜੀ, 27 ਤੋਂ ਲੈ ਕੇ 30 ਜੂਨ ਤੱਕ। ਐਡਰੈਸ ਪਹਿਲੇ ਸਮਝ ਲਓ ਜੀ, ਉਹ ਸਾਹਮਣੇ ਗੁਰਦੁਆਰਾ ਦੁੱਖਨਿਵਾਰਨ ਸਾਹਿਬ ਆ ਗਿਆ ਜੀ। ਗੁਰਦੁਆਰਾ ਦੁੱਖਨਿਵਾਰਨ ਸਾਹਿਬ ਤੋਂ ਸਿਲਕ ਥੋੜਾ ਪਿੱਛੇ ਆਵਾਂਗੇ ਤਾਂ ਆਏਗਾ ਜੀ Puran Chand and company store. ਅੱਜ ਐਤਵਾਰ ਨੂੰ ਵੀਡੀਓ ਬਣ ਰਹੀ ਹੈ, ਲੇਕਿਨ ਹੁਣ ਸਟੋਰ 26 ਤਰੀਕ ਤੱਕ ਬੰਦ ਰਹੇਗਾ ਜੀ। 26 ਤਰੀਕ ਤੱਕ ਰਹੇਗੀ ਛੁੱਟੀ, 27 ਜੂਨ ਤੋਂ ਸਟੋਰ ਖੁੱਲੇਗਾ ਜੀ। ਆ ਸਾਰਾ ਹੀ ਸਟਾਕ ਜਿਹੜਾ ਆ ਚੁੱਕਿਆ ਜੀ, ਜਿਹੜਾ ਆਪਾਂ 27 ਤਰੀਕ ਨੂੰ ਖੋਲਣਾ ਹੈ ਸੇਲ ਵਾਲੇ ਦਿਨ। ਅੱਧੇ ਮੁੱਲ ਤੇ ਮਿਲ ਰਹੀ ਹੈ ਜੀ ਸੂਟ, ਜਿੱਦਾਂ ਤੁਸੀਂ ਇਹ ਚੈੱਕ ਕਰ ਲਓ ਜੀ। ਲਓ ਜੀ, 250-50 ਰੁਪਏ ਦੀ ਰੇਂਜ 'ਚ ਸੂਟ ਦੁਪੱਟੇ ਮਿਲ ਰਹੇ ਆ ਜੀ, ਸਿਰਫ 250 ਰੁਪਏ ਦੀ ਰੇਂਜ। ਕੋਈ ਵੀ ਸੂਟ ਲਵੋ ਜੀ, ਸੂਟ ਦੁਪੱਟੇ ਵਾਲਾ 250। ਕੋਈ ਵੀ ਸੂਟ ਲਵੋ ਜੀ, 250 ਰੁਪਏ ਰੇਂਜ ਹੈ ਜੀ, 250। 27, 28, 29, 30 ਦੀ 250 ਦੀ ਰੇਂਜ ਹੈ ਜੀ। ਸਾਰਾ ਹੀ ਸੇਲ ਦਾ ਮਾਲ ਆ ਚੁੱਕਾ ਹੈ, 27 ਤਰੀਕ ਤੋਂ ਸੇਲ ਸ਼ੁਰੂ ਹੋਏਗੀ। ਆ ਸਾਰੇ ਕਾਟਨ ਦੇ ਨਵੇਂ ਡਿਜ਼ਾਈਨ ਆ ਚੁੱਕੇ ਜੀ, ਜਿਹੜੇ ਆਪਾਂ ਖੋਲਣ ਲੱਗੇ ਆ, ਜਿਹਦੇ ਤੁਹਾਨੂੰ ਆਪਾਂ ਦੇਣੇ ਜੀ ਐਦਾਂ ਦੇ ਸੂਟ 3-300 ਰੁਪਏ ਦੀ ਰੇਂਜ 'ਚ। 3-300 ਰੁਪਏ 'ਚ ਇੱਦਾਂ ਦੇ ਸੂਟ ਮਿਲਣੇ ਆ ਜੀ ਤੁਹਾਨੂੰ 3-300 ਰੁਪਏ 'ਚ। ਡਿਜ਼ਾਈਨ ਸਾਰੇ ਨਵੇਂ ਆ ਗਏ, 27 ਜੂਨ ਤੋਂ ਸੇਲ ਸ਼ੁਰੂ ਹੋਣੀ ਹੈ। ਆਹ ਦੇਖ ਲਓ ਜੀ, ਇਹ ਸਾਰੇ ਹੀ ਡਿਜ਼ਾਈਨਰ ਸੂਟ ਆ, ਚੈੱਕ ਕਰ ਲਓ ਜੀ। ਡਿਜ਼ਾਈਨਰ ਸੂਟ ਜੇ ਤੁਸੀਂ ਐਦਾਂ ਦੇ ਲੈਣੇ ਆ ਤਾਂ 450 ਦੀ ਰੇਂਜ 'ਚ ਕਾਟਨ ਦੇ ਸੂਟ ਮਿਲਣਗੇ ਜੀ ਤੁਹਾਨੂੰ। 27, 28, 29, 30, 4 ਦਿਨ ਦੀ ਸੇਲ ਹੈ ਜੀ। 27, 28, 29। ਆ ਦੇਖੋ, 450 ਦੀ ਰੇਂਜ 'ਚ ਲਟਕਣ ਵਾਲਾ ਡਿਜ਼ਾਈਨ ਜੈਪੁਰੀ ਲੈਣਾ 450 ਰੁਪਏ ਦੇ ਵਿੱਚ। ਆਹ ਦੇਖੋ ਜੀ, ਬਾਟਿਕ ਸਟਾਈਲ ਲੈਣਾ ਗਲੇਸ ਕਾਟਨ ਤੇ, ਗਲੇਸ ਕਾਟਨ ਦੇ ਦੁਪੱਟੇ ਨਾਲ 450 ਚ। 27, 28, 29 ਜੂਨ ਜੀ, 26 ਜੂਨ ਤੱਕ ਸਟੋਰ ਬੰਦ ਰਹੇਗਾ। 27 ਜੂਨ ਤੋਂ ਰੱਖੜੀ ਸੇਲ ਮੇਲਾ ਸ਼ੁਰੂ ਹੋ ਰਿਹਾ ਜੀ। ਆ ਵਧੀਆ ਵਧੀਆ ਸੂਟ, ਸੋਹਣੇ ਸੋਹਣੇ ਵਧੀਆ ਕਾਟਨ ਦੇ ਸੂਟ ਮਿਲ ਰਹੇ ਜੀ 450, ਸਿਰਫ 450 ਦੀ ਰੇਂਜ। ਜਿਹੜਾ ਮਰਜ਼ੀ ਬਾਟਿਕ ਦਾ ਡਿਜ਼ਾਈਨ ਲਵੋ, ਲਾਈਟ ਲਵੋ, ਡਾਰਕ ਲਵੋ, ਜਿੱਦਾਂ ਦਾ ਮਰਜ਼ੀ ਸੂਟ ਚੱਕੋ ਜੀ, ਸਿਰਫ 450 ਚ, ਸਾਰੇ ਬ੍ਰਾਂਡਡ ਕੰਪਨੀਆਂ ਦੇ ਡਿਜ਼ਾਈਨ। ਆਹ ਦੇਖੋ ਜੀ, ਕੋਟਾ ਡੋਰੀਆ ਦਾ ਦੁਪੱਟੇ ਲਈ, ਕੋਟਾ ਡੋਰੀਆ ਦਾ ਦੁਪੱਟਾ ਸਾਰੇ ਦੇ ਨਾਲ, ਇਹਦੇ ਨਾਲ ਕੋਟਾ ਡੋਰੀਆ ਦਾ ਦੁਪੱਟਾ ਆਏਗਾ ਜੀ। ਬਹੁਤ ਹੀ ਸੋਹਣਾ ਸੂਟ ਹੈ ਜੀ। ਆਹ ਦੇਖੋ, ਸਿਰਫ 450 ਰੁਪਏ ਦੇ ਵਿੱਚ, 750, 800 ਵਾਲੇ 450 ਰੁਪਏ ਦੇ ਵਿੱਚ। ਇਹਦੇ ਨਾਲ ਨਾਲ ਜੇ ਤੁਸੀਂ ਕਢਾਈ ਵਾਲੇ ਸੂਟ ਵੀ ਦੇਖਣੇ ਆ, ਆਹ ਹੈਵੀ ਹੈਵੀ ਸੂਟ, 27 ਤਰੀਕ ਤੋਂ ਸੇਲ ਸ਼ੁਰੂ ਹੈ ਜੀ। ਆ ਚੈੱਕ ਕਰ ਲਓ ਜੀ, 27 ਤਰੀਕ ਤੋਂ ਸੇਲ ਸ਼ੁਰੂ ਹੈ ਜੀ। ਆਹ ਦੇਖੋ, ਪਿਓਰ ਸਿਲਕ ਦਾ ਸੂਟ ਨਾਲ ਦੁਪੱਟਾ। ਲਓ ਜੀ, 1200-1300 ਰੁਪਏ ਸੂਟ ਹੁਣ ਲੱਗੇਗਾ ਜੀ 625 ਰੁਪਏ ਦਾ, ਸਿਰਫ 625 ਦੀ ਰੇਂਜ। ਆ ਕਢਾਈ ਵਾਲੇ ਸੂਟ ਅੱਧੇ ਦੇ ਮੁੱਲ ਤੇ ਮਿਲ ਰਹੇ ਆ ਜੀ, 27, 28, 29, 30, ਰੱਖੜੀ ਸੇਲ ਮੇਲਾ ਜੀ। ਆਹ ਦੇਖੋ ਜੀ, ਕਿੰਨਾ ਹੈਵੀ ਸੂਟ ਹੈ ਜੀ, 1100 1200 ਵਾਲਾ ਸੂਟ ਹੈ ਜੀ। ਆ ਚੈੱਕ ਕਰ ਲਓ, 1100 1200 ਵਾਲਾ ਸੂਟ, ਨਾਲ ਆਏਗਾ ਜੀ ਦੁਪੱਟਾ। ਇਹ 27, 28, 29, 30, 26 ਤਰੀਕ ਤੱਕ ਸਟੋਰ ਬੰਦ ਹੈ ਜੀ, 27 ਤਰੀਕ ਤੋਂ ਸੇਲ ਸ਼ੁਰੂ ਹੋਏਗੀ। ਇਦਾਂ ਦੇ ਕਢਾਈ ਵਾਲੇ ਸੂਟਾਂ ਜੀ, ਜਿਹਦੇ ਤੁਹਾਨੂੰ ਸਾਰੇ ਸੂਟ ਮਿਲਣੇ ਜੀ ਅੱਧੇ ਮੁੱਲ ਤੇ। ਇਹ 1200 ਰੁਪਏ ਦਾ ਸੂਟ ਸਿਰਫ 6-600 ਰੁਪਏ ਜੀ। ਉਸ ਤੋਂ ਇਲਾਵਾ ਹੋਰ ਅੱਗੇ ਚੱਲਦੇ ਜੀ, ਆਪਾਂ ਤੁਹਾਨੂੰ ਦਿਖਾਉਂਦੇ ਆ ਜੀ। 250-50 ਰੁਪਏ ਦੀ ਰੇਂਜ ਆ, ਚੈੱਕ ਕਰ ਲਓ ਜੀ। 250 ਰੁਪਏ ਦੀ ਰੇਂਜ, 250 ਚ ਚੁੰਨੀ ਸੂਟ ਜੀ। ਆ ਦੇਖੋ, 250, 250, 250 ਚ। ਆ ਦੇਖੋ ਜੀ, 250-50 ਰੁਪਏ ਦੇ ਵਿੱਚ, 27, 28, 29, 30, 250 ਰੁਪਏ ਦੀ ਰੇਂਜ। ਇਹ ਆ ਦੇਖੋ ਜੀ, ਇਦਾਂ ਦੇ ਸ਼ਿਮਰ ਦੇ ਸੂਟ। ਆ ਲਓ ਜੀ, ਇਦਾਂ ਦੇ ਸ਼ਿਮਰ ਦੇ ਸਿਲਕ ਦੇ ਸੂਟ ਚੈੱਕ ਕਰ ਲਓ ਜੀ, ਜਿਹੜੇ ਤੁਹਾਨੂੰ ਸੇਲ ਦੇ ਵਿੱਚ 40-50 ਡਿਜ਼ਾਈਨ ਆਪਾਂ ਦੇ ਦੇਣੇ ਆ। 1200-1300 ਰੇਟ ਹੈ ਜੀ, ਨਾਲ ਦੁਪੱਟਾ। 1200-1300 ਵਾਲਾ ਸੂਟ ਦੇਣਾ ਜੀ ਸਿਰਫ 550 ਰੁਪਏ ਦਾ, ਸਿਰਫ 550 ਚ ਸਾਰਾ ਹੀ ਸਟਾਕ ਸੇਲ ਤੇ ਲਾ ਦੇਣਾ ਜੀ, 27, 28, 29, 30। ਸੋ ਜਿਨ੍ਹਾਂ ਨੇ ਰੱਖੜੀ ਸੇਲ ਮੇਲੇ 'ਚ ਆਪਣਾ ਫਾਇਦਾ ਕਰਾਉਣਾ ਹੈ, ਆ ਕੇ ਕਰਾ ਸਕਦੇ ਹੋ ਜੀ। ਅੱਧੇ ਮੁੱਲ ਤੇ ਸੂਟ ਮਿਲ ਰਹੇ ਜੀ। 4 ਦਿਨਾਂ ਦੀ ਸੇਲ ਹੈ, 26 ਤਰੀਕ ਤੱਕ ਸਟੋਰ ਬੰਦ ਹੈ ਜੀ। 23, 24, 25, 26, 4 ਦਿਨ ਸਟੋਰ ਬੰਦ ਰਹੇਗਾ। 27 ਤਰੀਕ ਨੂੰ ਖੁੱਲੇਗਾ ਜੀ। 27 ਤਰੀਕ ਨੂੰ ਅੱਧੇ ਮੁੱਲ ਤੇ ਤੁਹਾਨੂੰ ਸੂਟ ਮਿਲ ਰਹੇ ਜੀ ਸਾਰੇ। ਹੁਣ ਚੱਲਦੇ ਆ ਕਾਟਨ ਦੇ ਸੂਟਾਂ ਵੱਲ ਜੀ। ਆ ਦੇਖੋ, ਕਾਟਨ ਦੇ ਤੁਹਾਨੂੰ ਮੈਂ ਇੱਕ ਦੋ ਆਰਟੀਕਲ ਦਿਖਾ ਦੇਣਾ ਜੀ, ਸਾਰੇ ਬ੍ਰਾਂਡਡ ਆਰਟੀਕਲ ਹੈ। ਆਹ ਦੇਖੋ, ਸਾਰੇ ਸੇਲ 'ਚ ਲੱਗੇ ਆ ਜੀ। ਬਹੁਤ ਵਧੀਆ ਸੂਟ ਤੁਹਾਨੂੰ ਅੱਧੇ ਮੁੱਲ ਤੇ ਮਿਲ ਰਹੇ ਜੀ। ਆਹ ਦੇਖੋ, ਆਹ ਸੂਟ ਚੈੱਕ ਕਰ ਲਓ ਜੀ, ਕਿੰਨਾ ਵਧੀਆ ਸੂਟ ਹੈ ਜੀ। 1100 1200 ਦਾ ਸੂਟ ਹੈ, ਸਿਰਫ 500 ਰੁਪਏ ਦਾ, ਸਿਰਫ 500 ਦੀ ਰੇਂਜ। ਤੋਂ ਸਾਰਾ ਹੀ ਸਟਾਕ ਕਾਟਨ ਦਾ ਵੀ ਦੀ ਵੀਡੀਓ ਪਾਵਾਂਗੇ ਜੀ, ਸੇਲ 'ਚ ਹੈ। ਸੋ 27 ਤਰੀਕ ਨੂੰ ਜਲਦੀ ਤੋਂ ਜਲਦੀ ਵਿਜ਼ਿਟ ਕਰੋ, ਅੱਧੇ ਮੁੱਲ ਤੇ ਲੈ ਲਓ ਜੀ ਕੋਈ ਵੀ ਸੂਟ। ਧੰਨਵਾਦ।